ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਲਓ ਜੀ ਸੰਗਤ ਜੀ, ਚਾਲੇ ਪਾਉਨੇ ਆਪਾਂ।
ਕਹੇਗਾ
ਇਹ ਵੀ ਮੈਂ ਲੰਘ ਜਾ ਹਰਦੇਵ ਨੇ ਨਾ, ਬਰਫ਼ ਰੋਕੀ ਹੋਈ ਹੈਗੀ, ਦੇਖ ਸਕਦੇ ਹੋ। ਰੋਕ ਕੇ ਰੱਖ, ਰੋਕ ਕੇ ਰੱਖ। ਆ ਕੋਈ ਮੇਰਾ ਵੀਰ ਨਾ ਜਲਾਲ ਬਠਿੰਡੇ ਤੋਂ ਆਇਆ, ਦੇਖ ਸਕਦੇ ਹੋ, ਇੱਥੇ ਲਿਖ ਕੇ ਗਿਆ। ਜਿਹੜੇ ਮੇਰੇ ਵੀਰ ਨੇ ਲਿਖਿਆ ਬਈ ਪਹੁੰਚਾਓ ਤੱਕ ਤੇ ਕਮੈਂਟ ਕਰੇ। ਲੈ ਵੀ ਮੇਰੇ ਵੀਰੋ, ਹਾਥੀ ਲੰਘ ਗਿਆ, ਪੂੰਛ ਰਹਿ ਗਈ। ਬਾਈ ਕਹਿੰਦਾ ਮੇਰੇ ਵੀਡੀਓ ਬਣਾ ਬਣ ਗਈ ਤੇਰੀ ਵੀਡੀਓ, ਡਿੱਗਦੇ ਦੀ ਹੁਣ। ਲਓ ਜੀ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖੋ। ਸਵੇਰੇ ਅਸੀਂ ਆਏ ਸੀਗੇ ਤੇ ਹੁਣ ਲਗਭਗ ਗਿਆਰਾਂ ਵੱਜ ਚੁੱਕੇ ਨੇ।
ਹਾਂ,
ਹੁਣ ਅਸੀਂ ਇੱਥੋਂ ਚੱਲੇ ਆਂਗੇ ਕਿਉਂਕਿ ਬਾਈ ਜੀ ਸਾਰਾ ਕੁਝ ਹੋ ਗਿਆ, ਇਸ਼ਨਾਨ ਹੋ ਗਿਆ, ਖਾਣਾ ਪੀਣਾ ਹੋ ਗਿਆ ਤੇ ਮੱਥਾ ਬਾਈ ਜੀ ਟੇਕ ਲਿਆ ਹਨਾ।
ਹੂੰ
ਤੇ ਮੌਸਮ ਬਾਈ ਤੁਸੀਂ ਦੇਖ ਸਕਦੇ ਹੋ, ਮਿੰਟ ਮਿੰਟ ਬਾਅਦ ਮੌਸਮ ਚੇਂਜ ਹੋ ਰਿਹਾ ਹੈਗਾ। ਤੇ ਅੱਜ ਦੇ ਇਸ ਬਲੌਗ ਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਹੇਮਕੁੰਟ ਸਾਹਿਬ ਦੀ ਚੜ੍ਹਾਈ ਆਪਾਂ ਕਿੰਨੇ ਟਾਈਮ 'ਚ ਉੱਤਰ ਸਕਦੇ ਆਂਗੇ, ਕਿਉਂਕਿ ਚੜ੍ਹਨ ਦੇ ਵਿੱਚ ਲਗਭਗ ਚਾਰ ਸਵਾ ਚਾਰ ਘੰਟੇ ਲੱਗ ਗਏ, ਪੌਣੇ ਚਾਰ ਘੰਟੇ, ਚਾਰ ਘੰਟੇ ਮੰਨ ਕੇ ਚੱਲੀਏ ਵੀ ਚਾਰ ਘੰਟੇ ਲੱਗ ਜਾਂਦੇ ਨੇ ਚੜ੍ਹਨ ਦੇ ਵਿੱਚ।
ਨਾ ਪੌਣੇ ਚਾਰ, ਪੌਣੇ ਚਾਰ ਘੰਟੇ
ਹਾਂ, ਜੇ ਪੈਦਲ ਆਉਣੇ ਹੋਗੇ।
ਤੇ ਮੈਂ ਖੱਚਰ ਤੇ ਆਇਆ ਬਾਈ, ਸਭ ਤੋਂ ਢਾਈ ਤੋਂ ਢਾਈ ਕੁ ਘੰਟੇ,
ਖੱਚਰ ਤੇ ਕਿੰਨਾ ਟਾਈਮ ਲੱਗਿਆ ਬਈ?
ਮੈਂ ਸਾਡੇ
ਖੱਚ
ਨੋ ਨੋ ਢਾਈ ਤਿੰਨ ਘੰਟੇ ਲੱਗਦੇ।
ਆਪਾਂ ਤਾਂ ਅੱਧਾ ਘੰਟਾ ਪਹਿਲਾਂ ਆ ਗਏ ਸੀ,
ਖੱਚਰ ਦੇ ਉੱਪਰ ਬਈ ਢਾਈ ਤਿੰਨ ਘੰਟੇ ਲੱਗਦੇ ਨੇ ਨਾ, ਯਾਨੀ ਕਿ ਉਹ ਹੁੰਦਾ ਗਾ ਘੰਟੇ ਦਾ ਫਰਕ ਪੈਂਦਾ ਗਾ।
ਹਾਂ, ਉਹਨਾਂ ਦਾ ਸਟਾਪ ਨਹੀਂ ਨਾ, ਉਹਨਾਂ ਦਾ ਪਹਿਲਾਂ ਸਟਾਪ ਹੀ ਦੋ ਦੋ ਤਿੰਨ ਕਿਲੋਮੀਟਰ ਤੇ ਆ ਕੇ ਆ।
ਤਿੰਨ ਕਿਲੋਮੀਟਰ
ਅੱਛਾ, ਲੈ ਵੀ ਮਿੱਤਰੋ, ਹੁਣ ਆਪਾਂ ਚੱਲਿਆਂਗੇ ਤੇ ਇੱਕ ਵਾਰ ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖੋ ਤੇ ਇੱਕ ਵਾਰ ਤੁਹਾਨੂੰ ਫੇਰ ਦਰਸ਼ਨ ਕਰਾ ਦਈਏ।
ਹਾਂ,
ਜਿਹੜੇ ਮੇਰੇ ਵੀਰਾਂ ਨੇ ਪਿਛਲਾ ਵਲੌਗ ਨਹੀਂ ਦੇਖਿਆ ਨਾ, ਕਰ ਲਓ ਦਰਸ਼ਨ ਮੇਰੇ ਵੀਰੋ। ਤੇ ਇਧਰਲੀ ਸਾਈਡ ਬਾਈ ਜੀ ਸਰੋਵਰ ਹੈਗਾ, ਸਰੋਵਰ ਤੇ ਵੀਰ ਇਸ਼ਨਾਨ ਕਰੀ ਜਾਂਦੇ ਨੇ, ਦੇਖ ਸਕਦੇ ਹੋ ਨਾ। ਵੱਡੇ ਭਾਗਾਂ ਵਾਲੇ ਹੁੰਦੇ ਨੇ ਜਿਹੜੇ ਬਾਈ ਜੀ ਐਡੀ ਉੱਚੇ ਐਡੀ ਦੂਰ ਆ ਕੇ ਇਸ਼ਨਾਨ ਕਰਦੇ ਨੇ ਨਾ। ਵਾਹਿਗੁਰੂ ਵਾਹਿਗੁਰੂ। ਚਲੋ ਬਾਈ ਚੱਲਦੇ ਆਂਗੇ ਆਪਾਂ ਤੇ ਤੁਹਾਨੂੰ ਦੱਸਾਂਗੇ ਵੀ ਇਹਦੇ ਉਤਰਨ ਦੇ ਵਿੱਚ ਕਿੰਨਾ ਟਾਈਮ ਲੱਗਦਾ ਗਾ। ਚਲੋ ਬਾਈ। ਲਓ ਜੀ ਸੰਗਤ ਜੀ, ਇਕੱਠ ਦੇਖ ਸਕਦੇ ਹੋ ਨਾ, ਬਹੁਤ ਵੀਰ ਆ ਆ ਚੁੱਕੀ ਹੈ, ਬਹੁਤ ਸੰਗਤ ਆ ਚੁੱਕੀ ਹੈਗੀ। ਦੇਖ ਇੱਧਰ ਵੀ ਤੇ ਇੱਧਰ ਵੀ। ਤੇ ਸਵਾ ਗਿਆਰਾਂ ਹੋ ਗਏ, ਸਵਾ ਗਿਆਰਾਂ ਹੋ ਗਏ। ਮੌਸਮ ਧੁੰਦ ਵਾਲਾ ਹੋ ਗਿਆ। ਸਵੇਰੇ ਬਈ ਬੂੰਦਾਂ ਬਾਂਦਾਂ ਹੋਣ ਲੱਗ ਗਈ ਸੀਗੀ, ਬੂੰਦਾਂ ਬਾਂਦੀ ਹੋਈ ਹੈਗੀ, ਮੀਂਹ ਵੀ ਪਿਆ ਗਾ ਹਨਾ। ਤੇ ਆਪਾਂ ਹੁਣ ਇੱਥੋਂ ਬਈ ਸਵਾ ਗਿਆਰਾਂ ਵਜੇ ਤੁਹਾਨੂੰ ਟਾਈਮ ਦਿਖਾ ਦਈਏ ਤੇ ਦਰਸ਼ਨ ਕਰ ਲਓ ਬਈ ਜਨਾ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਜੀ ਦੇ। ਤੁਹਾਨੂੰ ਲੈ ਵੀ ਗਿਆਰਾਂ ਵੱਜ ਕੇ ਸੋਲਾਂ ਮਿੰਟ ਹੋ ਗਏ, ਸਵਾ ਗਿਆਰਾਂ ਹੋ ਗਏ ਮਿੱਤਰੋ। ਸਵਾ ਗਿਆਰਾਂ ਵਜੇ ਆਪਾਂ ਇੱਥੋਂ ਚਾਲੇ ਪਾਉ ਲਿਆਂਗੇ ਤੇ ਦੇਖ ਲਾਂਗੇ ਹੁਣ ਵੀ ਉਤਰਨ ਵੇਲੇ ਕਿੰਨੇ ਟਾਈਮ 'ਚ ਆਪਾਂ ਉਤਰ ਜਾਂਦੇ ਹਾਂ। ਚਲੋ ਬਈ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਮੈਂਟ ਜ਼ਰੂਰ ਲਿਖੋ। ਹਾਂਜੀ, ਲਓ ਜੀ ਸੰਗਤ ਜੀ, ਚਾਲੇ ਪਾਉਨੇ ਆਪਾਂ।
ਚੱਲੀਏ ਬਾਈ। ਲੈ ਵੀ ਦੇਖ ਸਕਦੇ ਇੱਥੇ ਨਾ ਜੀਓ ਦੀ ਫਾਈਵ ਜੀ ਲੱਗੀ ਹੋਈ ਹੈਗੀ। ਜੇ ਆਪਾਂ ਰੇਂਜ ਦੀ ਗੱਲਬਾਤ ਕਰੀਏ ਬਾਈ ਜੀ, ਰੇਂਜ ਪੂਰੀ ਹੈਗੀ। ਜਿਹੜੇ ਮੇਰੇ ਵੀਰ ਸਾਡੇ ਵਰਗੇ ਬਲੌਗਰ ਵੀਰ ਨੇ ਹਨਾ, ਉਹਨਾਂ ਵਾਸਤੇ ਰੇਂਜ ਦੀ ਵਾਲੀ ਦਿੱਕਤ ਰਹੀ ਆ ਨੀਚੇ। ਤਾਂ ਇੱਥੇ ਬਾਈ ਜੀ ਰੇਂਜ ਦੀ ਕੋਈ ਵੀ ਦਿੱਕਤ ਨਹੀਂ ਆਉਂਦੀ ਹੈਗੀ। ਤੁਸੀਂ ਇੱਥੇ ਆ ਕੇ ਆਪਦਾ ਜੋ ਵੀ ਕੰਮ ਕਰਨਾ ਨਾ ਆਨਲਾਈਨ ਵਾਲਾ, ਉਹ ਕਰ ਸਕਦੇ ਹੋਗੇ। ਚਲੋ ਆਪਾਂ ਚੱਲਦੇ ਹਾਂ ਬਾਈ ਜੀ। ਇੱਧਰ ਰਹਿ ਗਿਆ ਬਾਈ ਜੀ ਦੂਸਰਾ ਰਾਹ, ਜਿਹੜੇ ਘੋੜੇ ਆਉਂਦੇ ਨੇ, ਤੇ ਉੱਧਰ ਰਹਿ ਗਿਆ ਪੌੜੀਆਂ। ਹੁਣ ਆਪਾਂ ਪੌੜੀ ਵਾਲੀ ਸਾਈਡ ਦੀ ਜਾਵਾਂਗੇ। ਚਲੋ ਵਾਹਿਗੁਰੂ। ਲੈ ਵੀ ਆਹ ਵੀਰ ਹਜੇ ਹੁਣੀ ਆਏ ਨੇ। ਕਿੰਨਾ ਟਾਈਮ ਲੱਗ ਗਿਆ ਬਾਈ?
ਬਾਈ ਪੁੱਛੋ ਨਾ, ਸਾਨੂੰ ਲੱਗ ਗਿਆ ਛੇ ਵਜੇ ਤੁਰੇ ਛੇ ਵਜੇ ਚੱਲੇ ਵੀਰੇ, ਛੇ ਵਜੇ ਚੱਲੇ ਸੀ।
ਕਿੰਨੇ ਵਜੇ ਚੱਲੇ ਦੀਏ? ਛੇ ਵਜੇ ਤੁਰੇ ਸੀਗੇ। ਲੈ ਵੀ ਛੇ ਵਜੇ ਚੱਲ ਕੇ ਇਹ ਵੀਰ ਪਹੁੰਚੇ ਨੇ ਗਿਆਰਾਂ ਵੱਜ ਕੇ ਵੀਹ ਮਿੰਟ ਤੇ।
ਹਾਂਜੀ।
ਵਾਹ ਵਾਹ, ਬੜਾ ਜ਼ਿਆਦਾ ਟਾਈਮ ਲਾਤਾ ਯਾਰ।
ਬਾਈ ਥੱਕ ਗਏ, ਸਾਹ ਔਖਾ ਨਾ ਔਖਾ ਐਨ।
ਹੈਂ, ਸਾਹ ਔਖਾ।
ਸਾਰਾ ਉੱਪਰ ਆ ਕੇ ਤਾਂ ਬਸ ਖਤਮ ਹੋ ਗਈ। ਛੱਤ ਵਾਲਾ ਆਪ ਹੀ ਲਿਆ ਜੀ।
ਹੁਣ ਤਾਂ ਠੀਕ ਆ, ਹੁਣ ਓਕੇ ਆ।
ਉਦਾਂ ਠੀਕ ਆ, ਹੁਣ ਹੁਣ ਜਮਾ ਓਕੇ ਜੀ।
ਹਾਂ ਹਾਂ, ਹੁਣ ਥਕਾਵਟ ਉਤਰ ਗਈ।
ਹੁਣ ਰਿਲੈਕਸ ਐਨ।
ਚਲੋ ਠੀਕ,
ਇੱਥੇ ਆ ਕੇ ਜਮਾ ਸਹੀ ਹੋ ਗਿਆ ਜੀ, ਮਨ ਨੂੰ ਸਕੂਨ ਮਿਲ ਗਿਆ ਜੀ।
ਇਸ਼ਨਾਨ ਕਰਕੇ ਜਮੀ ਥਕਾਵਟ।
ਜੈਕਾਰਾ ਲਾ ਦੋ ਫਿਰ ਇੱਕ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੇਰਾ ਫੋਨ ਤੇਰੇ ਕੋਲ ਹੈ?
ਲੈ ਮਿੱਤਰੋ, ਹੁਣ ਇਹਨਾਂ ਨੇ ਨਾ ਗਰਾਰੀ ਫਸਾ ਲਈ ਕਹਿੰਦੇ।
ਰਾਤ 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 ਇੱਕ ਗੱਲ ਹੋਈ ਸੀ ਹਨਾ, ਆਪਾਂ ਉਦੋਂ ਕਿਹਾ ਸੀ ਨਾ ਹਰਦੇਵ ਨੂੰ ਵੀ ਆਪਾਂ ਥੱਲੇ ਜਾ ਕੇ ਉਹ ਬਾਹਰ ਜਾ ਕੇ ਰੂਮ ਤੋਂ ਆਪਾਂ ਗੇਟ ਦੇਖ ਕੇ ਆਉਣੇ ਵੀ ਕਿੰਨੇ ਵਜੇ ਬੰਦ ਹੁੰਦਾ ਨਾ।
ਹਾਂ ਹੂੰ ਹਾਂ ਹਾਂ ਹਾਂ
ਹੁਣ ਉਹ ਗੱਲ ਹੁਣ ਫੇਰ ਆ ਗਈ, ਪਤਾ ਕਿਵੇਂ?
ਹਾਂ
ਹਰਦੇਵ ਕਹਿੰਦਾ ਗਾ ਵੀ ਹਰਦੇਵ ਆਏ ਸੀ ਘੋੜੇ ਤੇ, ਘੋੜੇ ਵਾਲੇ ਰਾਹ ਨਹੀਂ ਜਾਣਾ ਹੈਗਾ ਤਾਂ ਇਹ ਔਖਾ ਗਾ।
ਹਾਂ ਵੀ ਇਹ ਔਖਾ ਹਰਦੇਵ ਵਾਸਤੇ, ਇੱਧਰਲਾ ਔਖਾ, ਸਾਡੇ ਵਾਸਤੇ ਬਈ ਆ ਪੌੜੀਆਂ ਵਾਲਾ ਔਖਾ ਲੱਗ ਰਿਹਾ ਸਾਨੂੰ।
ਹਾਂ, ਇਹ ਤਾਂ ਮੈਂ ਕਹਿ ਰਿਹਾ ਗਾ ਵੀ ਆਪਾਂ ਪਹਿਲਾਂ ਸੌ ਪੌੜੀ ਉੱਤਰ ਕੇ ਦੇਖਦੇ ਆਂਗੇ, ਫਿਰ
ਸੌ ਨਹੀਂ ਦੋ ਸੌ ਕਹੇਗਾ।
ਦੋ ਸੌ ਹੀ ਕਹਿੰਦੇ ਫਿਰ।
ਫਿਰ ਆਪਾਂ ਦੋ ਸੌ ਪੌੜੀ ਉੱਤਰ ਕੇ ਤਾਂ ਆਵਾਂਗੇ, ਫਿਰ ਆਪਾਂ ਘੋੜੇ ਵਾਲਾ ਰਾਹ ਦੇਖਾਂਗੇ ਵੀ ਸਹੀ ਹੈ ਕਿ ਨਾ।
ਹਾਂ,
ਨਹੀਂ ਬੱਬੂ, ਦੋ ਸੌ ਪੌੜੀਆਂ ਕੀ ਫਿਰ ਅੱਧ 'ਚ ਜਾ ਕੇ ਪਤਾ ਲੱਗਦਾ ਹੁੰਦਾ ਕਿ ਕਿਵੇਂ ਆ। ਅੱਧ 'ਚ ਜਾ ਕੇ ਪੰਜ ਸੌ ਦਾ ਕਰੋ ਪੂਰੀ, ਗਿਆਰਾਂ ਸੌ ਹੈ ਯਾਰ।
ਹਾਂ, ਸੱਤ ਸੌ ਗਿਆਰਾਂ ਸੌ ਪੌੜੀ ਆ ਨਾ, ਗਿਆਰਾਂ ਸੌ
ਪੰਜ ਸੌ ਪੂਰੀ ਤਾਂ ਕਰੀਏ ਹੁਣ ਤਾਂ।
ਹਾਂ, ਇੱਧਰ ਮੈਂ ਤੁਹਾਨੂੰ ਉਹ ਬਰਫ਼ ਤੱਕ ਲੈ ਕੇ ਆਉ।
ਨਹੀਂ ਨਹੀਂ, ਹੁਣ ਦੇਖੋ ਵੀ ਕਿੱਧਰ ਚੱਲੀਏ।
ਫੇਰ ਟਾਸ ਕਰੋ।
ਟਾਸ ਟੂਸ ਨਹੀਂ, ਦੱਸੋ ਕਿੱਧਰ ਜਾਣਾ ਚਾਹੀਦਾ। ਆ ਯਾਰ ਦੇਖ ਕੇ ਹੀ ਰਸਤਾ ਮਾੜਾ ਜਿਹਾ, ਘੋੜਿਆਂ ਵਾਲਾ ਰਸਤਾ ਤੇ ਪੌਣੇ ਚੱਲੀਏ।
ਪੌੜੀਆਂ ਵਾਲਾ। ਚਲੋ ਅੱਜ ਪੌੜੀਆਂ ਵਾਲੀ ਚੱਲ, ਘੋੜੇ ਵਾਲਾ
ਇੱਕ ਚੀਜ਼ ਦੱਸੋ ਮੈਨੂੰ, ਇੱਧਰ ਤਿਲਕਣਬਾਜ਼ੀ ਤਾਂ ਨਹੀਂ ਹੈਗੀ?
ਹਾਂ, ਤਿਲਕਣ ਨਹੀਂ ਹੈਗੀ।
ਤਿਲਕਣਬਾਜੀ ਕੋਈ ਨਹੀਂ ਹੈਗੀ।
ਸਾਫ਼ ਹੈ।
ਹਾਂ,
ਇੱਧਰ ਦੇ ਤਿਲਕਣ ਹੈ ਵੀਰੇ ਸਾਰੇ, ਉਹ ਹੋਵਾਂਗੇ।
ਤਿਲਕਣਾ ਫਿਰ ਇੱਧਰ ਚੱਲੀਏ ਪੌੜ।
ਇੱਧਰ ਬਹੁਤ ਜ਼ਿਆਦਾ ਉਹ ਹੈਗਾ, ਪੌੜੀ ਤੇ ਕਿਉਂਕਿ ਪਾਣੀ ਜਾਂਦਾ ਇੱਧਰ ਦੀ, ਫਿਰ ਪੌੜੀ ਤੇ ਇੱਧਰ ਦੀ ਠੀਕ ਹੈਗਾ।
ਲੈ ਵੀ ਪੌੜੀਆਂ ਵਾਲਾ ਰਸਤਾ ਚੱਲਾਂਗੇ।
ਬਹੁਤ ਉਹ ਕਰਿਆ ਹੋਇਆ ਹੈਗਾ।
ਲੈ ਵੀ ਗਿਆਰਾਂ ਵੱਜ ਕੇ ਛੱਬੀ ਮਿੰਟ ਇੱਥੇ ਹੀ ਕਰਦੇ, ਚੱਲਦੇ ਆਂਗੇ ਆਪਾਂ।
ਲਓ ਵੀ ਗਿਆਰਾਂ ਵੱਜ ਕੇ ਛੱਬੀ ਮਿੰਟ ਤੇ ਅਸੀਂ ਚੱਲਣ ਲੱਗਿਆ, ਥੱਲੇ ਜਾ ਕੇ ਦੱਸ ਦਾਂਗੇ ਤੁਹਾਨੂੰ ਟਾਈਮ ਕਿੰਨੇ ਵਜੇ ਪਹੁੰਚੇ ਆ।
ਜਾਓ। ਹਾਂ ਲੈ ਮਿੱਤਰੋ, ਆਜੋ ਚੱਲਦੇ ਗੇ।
ਤੇ ਲਾ ਦਈਏ ਜਕਾਰਾ ਜੀ।
ਜੈਕਾਰਾ ਲਾ ਦੋ ਬਈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ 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 ਵਾਹਿਗੁਰੂ। ਲੈ ਮਿੱਤਰੋ ਆਜੋ, ਪੌੜੀਆਂ ਦਾ ਰਸਤਾ ਬਹੁਤ ਸੰਗਤਾਂ ਚੱਲੀਆਂ ਨੇ ਬਈ। ਲੈ ਮਿੱਤਰੋ ਦੇਖ ਸਕਦੇ ਪੌੜੀਆਂ ਦਾ ਰਸਤਾ ਫੜ ਲਿਆ ਸੀ ਨੇ, ਲਗਭਗ ਹਜ਼ਾਰ ਪੌੜੀ ਕਹਿੰਦੇ ਨੇ। ਬਾਕੀ ਬਈ ਗਿਣੀ ਤਾਂ ਚਲੋ ਕਿਸੇ ਨੇ ਵੀ ਨਹੀਂ, ਇੱਕ ਐਸਟੀਮੇਟ ਹੁੰਦਾ ਨਾ। ਸਤਿ ਸ੍ਰੀ ਅਕਾਲ। ਜੈਕਾਰੇ ਲਾਉਂਦੇ ਜਾਵਾਂਗੇ ਬਾਈ। ਲੈ ਜਾ ਬਾਈ ਜੀ ਹੁਣ ਪਹੁੰਚੇ ਨੇ। ਕੀ ਹਾਲ ਨੇ ਵੀਰ?
ਠੀਕ ਠਾਕ ਜੀ, ਵਧੀਆ ਵੀਰੇ।
ਹਾਂ ਲਓ ਜੀ। ਲੈ ਵੀ ਹੌਲੀ ਹੌਲੀ ਜਾਵਾਂਗੇ ਕਦੋਂ ਪੁੱਟਦੇ ਪੁੱਟਦੇ। ਉਤਰਨਾ ਥੋੜਾ ਜਿਹਾ ਬਾਈ ਜੀ ਸੌਖਾ ਹੁੰਦਾ ਗਾ, ਚੜ੍ਹਨਾ ਹਜੇ ਔਖਾ ਗਾ, ਉਤਰਨਾ ਸੌਖਾ ਗਾ। ਚਲੋ ਦੇਖਦਾ ਕਿੰਨਾ ਟਾਈਮ ਲੱਗੂਗਾ। ਚਲੋ ਬਾਈ। ਲੈ ਵੀ ਦੋਸਤੋ ਅੱਧੀਆਂ ਪੌੜੀਆਂ ਪਾਰ ਕਰ ਲਈਆਂ ਸੀ ਇਹ।
ਹਾਂ, ਜਾਂਦੇ ਹੋਏ ਅਸੀਂ ਇਸੇ ਪੌੜੀਆਂ ਤੇ ਲਗਭਗ ਦਸ ਬਾਰਾਂ ਵਾਰ ਰੁਕੇ ਹੋਵਾਂਗੇ, ਪਰ ਬਾਈ ਜੀ ਹੁਣ ਸਾਨੂੰ ਇੱਕ ਵਾਰ ਵੀ ਰੁਕਣ ਦੀ ਲੋੜ ਨਹੀਂ ਪਈ ਹੈਗੀ, ਕਿਉਂਕਿ ਚੜ੍ਹਨਾ ਔਖਾ ਗਾ। ਹੈਂ, ਹਾਂ, ਹੁਣ ਤਾਂ ਆਪਦੇ ਆਪ ਹੀ ਗੋਬਿੰਦ ਧਾਮ ਆਪਾਂ ਨੂੰ ਖਿੱਚ ਕੇ ਲੈ ਕੇ ਜਾ ਰਿਹਾ ਵੀ ਆ ਜਾਓ ਸਿੱਧੀ, ਮੌਸਮ ਖਰਾਬ ਹੋਈ ਜਾਂਦਾ ਗਾ।
ਹੁਣ ਨਹੀਂ ਰੁਕਣ ਦੀ ਲੋੜ ਪੈਂਦੀ।
ਲੈ ਵੀ ਦੇਖ ਸਕਦੇ ਹੋ ਨਾ, ਉੱਪਰ ਦੇਖ ਸਕਦੇ ਹੋ ਇੱਦਾਂ ਕਰਕੇ। ਚਲੋ ਬਾਈ ਚੱਲਦੇ ਆਂਗੇ, ਸ਼ੇਅਰ ਜ਼ਰੂਰ ਕਰ ਦਿਓ ਬਈ ਬਲੌਗ ਨੂੰ। ਐ ਬਾਈ ਦੇਖੀ ਮਾੜਾ ਜਿਹਾ, ਲੈ ਵੀ ਆ ਗਿਆ ਮੀਂਹ ਮਿੱਤਰੋ, ਤੇ ਆ ਵੀਰ ਨਾਲ ਹੋ ਗਈ ਕਲੋਲ। ਪਤੰਦਰ ਨੇ ਰੇਲ ਕੋਟ ਪੁੱਠਾ ਹੀ ਪਾ ਲਿਆ,
ਆ ਪਾਲਾ ਪਹਿਲਾਂ ਬੈਗ ਪਾਲਾ।
ਪੁੱਠਾ ਹੀ ਪਾ ਲਿਆ। ਮੀਂਹ ਆ ਗਿਆ ਬਾਈ। ਪੌੜੀ ਵਾਲਾ ਰਸਤਾ ਬਾਈ ਅਸੀਂ ਉਤਰਿਆ ਲਗਭਗ ਅੱਧੇ ਘੰਟੇ 'ਚ, ਅੱਧੇ ਘੰਟੇ 'ਚ ਬਈ ਆ ਪੌੜੀ ਵਾਲਾ ਰਸਤਾ ਉਤਰਿਆ ਅਸੀਂ।
ਪਿੱਛੇ ਕਿੱਥੇ ਆ?
ਜਾਣ ਵੇਲੇ ਲਗਭਗ ਸਾਨੂੰ ਘੰਟਾ ਸਵਾ ਘੰਟਾ ਲੱਗ ਗਿਆ ਸੀ, ਅੱਧੇ ਟਾਈਮ 'ਚ ਅਸੀਂ ਥੱਲੇ ਆ ਗਏ ਪੌੜੀ ਵਾਲਾ ਰਸਤਾ ਨਾ। ਹੁਣ ਇੱਥੇ ਰੁਕਿਆ ਬਾਈ ਕਿਉਂਕਿ ਮੀਂਹ ਆ ਗਿਆ ਨਾ, ਰੁਕਣਾ ਪੈਣਾ ਗਾ ਇੱਥੇ।
ਬਾਗੇ ਬਾਗੇ।
ਦੋਸਤੋ ਮੀਂਹ ਆ ਗਿਆ, ਪਰ ਅਸੀਂ ਰੇਨਕੋਟ ਪਾਏ ਤੇ ਯਾਤਰਾ ਸ਼ੁਰੂ ਕਰਤੀ ਬਾਈ, ਹਨਾ, ਕਿਉਂਕਿ ਬਾਈ ਮੀਂਹ ਦਾ ਕੋਈ ਪਤਾ ਨਹੀਂਗਾ ਉਰੇ ਵੀ ਕਿੰਨਾ ਟਾਈਮ ਚੱਲੂਗਾ।
ਹਾਂਜੀ, ਮੀਂਹ ਆ ਗਿਆ ਜੀ। ਰੁਕਦੇ ਨਹੀਂ ਕਦੇ ਹੁੰਦੇ ਦਰਦ ਮਰਦ ਦਲੇਰ ਹੈ।
ਹਾਂ, ਇਹ ਮਰਦ ਦਲੇਰ ਹੀ ਹੈ, ਰੁਕਦਾ ਨਹੀਂ ਹੈਗਾ। ਨੀਚੇ ਜਾ ਕੇ ਫਿਰ ਵੀ ਸੈਟਿੰਗ ਹੋ ਜੂਗੀ ਵੀ ਥੋੜਾ ਜਿਹਾ ਅਸੀਂ ਦੋ ਕਿਲੋਮੀਟਰ ਤੱਕ ਉਹ ਕਰੀਏ ਨਾ, ਉਹਨੂੰ ਕੱਢੀਏ। ਲੈ ਵੀ ਫੇਰ ਬਾਈ ਦੇਖ ਸਕਦੇ ਹੋ ਝਰਨਾ ਆ ਗਿਆ, ਦੇਖ ਸਕਦੇ ਹੋ ਤੇ ਨੀਚੇ ਜਾ ਕੇ ਅਲਕਨੰਦਾ ਬਣਦੀ ਆ ਬਾਈ, ਉਹ ਉੱਥੋਂ ਝਰਨਾ ਬਈ ਆਉਂਦਾ ਇਹ। ਅੱਧਾ ਤਾਂ ਨਾ ਬਾਈ ਜੀ ਝਰਨੇ ਦਾ ਪਾਣੀ ਆ ਜਾਂਦਾ ਉਰੇ, ਭੂਰ ਜਿਹੀ ਜਿਹੜੀ ਹੁੰਦੀ ਹੈਗੀ। ਲੈ ਵੀ ਚਾਲੇ ਪਾਤੇ ਬਾਈ ਵੀਰਾਂ ਨੇ। ਚਲੋ ਚਲੋ ਬਾਈ। ਲੈ ਵੀ ਮਿੱਤਰੋ ਗਲੇਸ਼ੀਅਰ ਦੇ ਕੋਲੇ ਪਹੁੰਚ ਗਏ ਅਸੀਂ, ਮੀਂਹ ਪਈ ਜਾਂਦਾ ਗਾ, ਦੇਖ ਸਕਦੇ ਉਧਰ ਨੀਚੇ ਹਨਾ। ਬਸ ਥੋੜੀ ਰਾਸਤਾ ਰਹਿ ਗਿਆ, ਅੱਧਾ ਰਸਤਾ ਕ੍ਰਾਸ ਕਰ ਲਿਆ ਸੀ ਨੇ, ਹੋ ਗਿਆ ਅੱਧਾ ਹਰਦੇਵ,
ਉਹ ਥੱਲੇ ਉਹ ਜਿਹੜੇ ਤੰਬੂ ਨੇ।
ਉਹ ਉੱਥੇ ਅੱਧਾ ਰਸਤਾ ਕ੍ਰਾਸ ਹੋ ਜੂ ਬਾਈ, ਜਿੱਥੇ ਉਹ ਦੁਕਾਨਾਂ ਜਾਈਆਂ ਸੀ ਰਾਸਤੇ ਦੇ ਵਿੱਚ, ਹੁਣ ਦਿਖਾਉਣੇ ਆਗੇ ਬਾਈ। ਇਹ ਲੈ ਉਹ ਤੋਂ ਦੋ ਤਿੰਨ ਕਿਲੋਮੀਟਰ ਰਹਿ ਜੂਗਾ, ਉਦੋਂ ਚਾਰ ਕਿਲੋਮੀਟਰ ਹੋ ਜੂ ਉੱਥੇ।
ਥੋੜਾ ਜਿਹਾ ਨਾ ਦੋ ਕਿਲੋਮੀਟਰ ਹੁਣ ਹੋ ਗਿਆ ਪੁਆਇੰਟ।
ਹੂੰ
ਲੈ ਉਹ ਥੱਲੇ ਨਾ ਦੁਕਾਨਾਂ ਨੇ। ਚਲੋ ਚੱਲਦੇ ਆਂ ਵੀ ਤੁਹਾਨੂੰ ਗਲੇਸ਼ੀਅਰ ਦਿਖਾਉਣੇ ਆਗੇ, ਕੱਲ ਵੀ ਦੇਖਿਆ ਤੁਸੀਂ ਬਲੌਗ ਦੇ ਵਿੱਚ, ਅੱਜ ਵੀ ਜ਼ਰੂਰ ਦੇਖਿਓ। ਲੈ ਵੀ ਮਿੱਤਰੋ ਗਲੇਸ਼ੀਅਰ ਆ ਗਿਆ, ਦੇਖ ਸਕਦੇ ਹੋ ਨਾ, ਬਰਸਾਤ ਦਾ ਟਾਈਮ ਆਗਾ, ਇੱਥੋਂ ਥੋੜਾ ਜਿਹਾ ਜਲਦੀ ਲੰਘਿਓ ਹਨਾ, ਭਰੋਸਾ ਨਹੀਂ ਨਾ ਹੁੰਦਾ ਕੁਛ, ਕੁਦਰਤ ਆ ਕੁਛ ਵੀ ਕਰ ਸਕਦੀ ਹੈਗੀ, ਦੇਖ ਸਕਦੇ ਹੋ।
ਹੂੰ
ਬਾਕੀ ਬਾਈ ਬਾਜਾਂ ਵਾਲਾ ਆਪਣੇ ਨਾਲ ਆਣਾ ਹਰਦੇਵ, ਉਹ ਨਹੀਂ ਡਿੱਗਣ ਦਿੰਦਾ, ਤੱਤੀ ਹਵਾ ਨਹੀਂ ਲੱਗਣ ਦਿੰਦਾ ਹੈਗਾ।
ਹੂੰ ਉਹ ਆਪਣੇ ਨਾਲ ਤੱਤੀ ਹਵਾ ਲੱਗਣੀ ਨਹੀਂ ਦਿੰਦਾ ਹੈਗਾ ਜ਼ਿਆਦਾ।
ਦੇਖ ਸਕਦੇ ਬਾਈ ਆ ਇੱਕ ਗਲੇਸ਼ੀਅਰ ਆਉਂਦਾ ਦੋ ਵਾਰੀ, ਇੱਕ ਇਹ ਵਾਰੀ, ਇੱਕ ਉਹ ਨੀਚੇ।
ਹੂੰ
ਬਾਕੀ ਬਈ ਹਜੇ ਕੋਈ ਹੋਰ ਗਲੇਸ਼ੀਅਰ ਨਹੀਂ ਹੈਗਾ ਬਾਈ, ਦੇਖ ਸਕਦੇ ਉੱਥੋਂ ਆਉਂਦਾ ਬਈ ਇਹ ਰੁੜ ਕੇ ਨਾ ਬਰਫ਼।
ਚਲੋ ਬਾਈ ਮਿੱਤਰੋ ਦੇਖੋ, ਲੈ ਵੀ ਤੁਹਾਨੂੰ ਦਿਖਾਉਣਾ ਕਿ ਨਜ਼ਾਰਾ ਕੁਦਰਤ ਦਾ, ਦੇਖ ਸਕਦੇ ਹੋ ਨਾ। ਉੱਪਰ ਵੀ ਧੁੰਦ ਵਿਚਾਲੇ ਹੈ ਨਹੀਂ ਗੀ, ਥੱਲੇ ਵੀ ਧੁੰਦ, ਤੇ ਇੱਧਰ ਬਾਈ ਜੀ ਗਲੇਸ਼ੀਅਰ ਆ, ਬੱਦਲ ਨੇ ਤੇ ਬਾਈ ਜੀ ਬੱਦਲਾਂ ਤੋਂ ਉੱਤੇ ਫਿਰਦੇ ਆਂਗੇ ਨਾ, ਲੱਗਦੇ ਧੁੰਦ ਵਾਂਗੂ ਨੇ ਬਾਈ, ਦੇਖ ਬੱਦਲਾਂ ਤੋਂ ਉੱਤੇ ਫਿਰਦੇ ਆਂਗੇ।
ਬੱਦਲ ਹੀ ਨੇ, ਧੁੰਦ ਨਹੀਂ ਬੱਦਲ ਨੇ ਵੀਰੇ। ਹਾਂ
ਹੁਣ ਲਗਭਗ ਘੰਟੇ ਵਾਂਗੂ ਹੋ ਗਿਆ ਤੁਰੇ ਨੂੰ, ਘੰਟੇ ਤੋਂ ਵੱਧ ਹੋ ਗਿਆ।
ਥੱਲੇ ਭਾਰ ਪਈ ਜਾਂਦਾ।
ਚਲੋ ਚੱਲਦੇ ਆ ਮਿੱਤਰੋ। ਲੈ ਵੀ ਹਰਦੇਵ, ਇਹ ਰੋਕ ਕੇ ਰੱਖੀ ਚੰਗਾ, ਮੈਂ ਟੱਪ ਜਾ, ਮੈਂ ਟੱਪ ਜਾ ਛੇਤੀ ਨਾ, ਇਹਨੂੰ ਇੱਥੇ ਰੋਕ ਕੇ ਰੱਖ ਮੈਂ ਸਾਈ ਛੇਤੀ ਸੀ ਛੱਡੀ ਨਾ ਹਜੇ।
ਬਸ ਆ ਜਾ, ਲੰਘ ਜਾ ਤੂੰ। ਹਾਂ ਲੰਘ ਆ ਜਾ ਤੂੰ, ਮੈਂ ਰੋਕ ਨਹੀਂ ਪੈਰ ਲਾ ਕੇ। ਆ ਜਾ ਆ ਜਾ ਮੇਰੇ ਵਿੱਚ ਲੰਘ ਜਾ। ਨਹੀਂ ਨਹੀਂ ਜਦੋਂ ਤੂੰ ਕਹੇਗਾ
ਲੈ ਵੀ ਮੈਂ ਲੰਘ ਜਾ, ਹਰਦੇਵ ਨੇ ਨਾ ਬਰਫ਼ ਰੋਕੀ ਹੋਈ ਹੈਗੀ, ਦੇਖ ਸਕਦੇ ਹੋ।
ਪੈਰ ਲਾ।
ਰੋਕ ਕੇ ਰੱਖ, ਰੋਕ ਕੇ ਰੱਖ, ਆਇਆ ਚੱਲ ਭੱਜਿਆ, ਆ ਜਾ, ਆ ਜਾ, ਬਸ ਲੰਘ ਗਿਆ ਮੈਂ।
ਆ ਜਾ, ਆਪਾਂ ਵੀ ਆ ਗਏ।
ਦੇਖ ਜੇ ਹਰਦੇਵ ਨਾ ਹੁੰਦਾ ਬਈ ਔਖਾ ਹੋ ਜਾਂਦਾ, ਉਹਨੇ ਬਰਫ਼ ਰੋਕ ਲਈ। ਉਹ ਅੱਗੇ ਦੇਖ ਸਕਦੇ ਹੋ ਬਈ ਨਾ, ਬਰਫ਼ ਖੁਰ ਖੁਰ ਕੇ ਅੱਗੇ ਜਾ ਰਹੀ ਹੈਗੀ ਅਲਕਨੰਦਾ ਨਦੀ ਦੇ ਵਿੱਚ। ਦੇਖੋ ਮਿੱਤਰੋ, ਲੈ ਵੀ ਗਲੇਸ਼ੀਅਰ, ਹਰਦੇਵ ਲੱਗਿਆ ਪਾਣੀ ਪੀਣਾ। ਚੱਲ ਚੱਲ ਹਰਦੇਵ ਲੰਘ ਬਾਈ। ਲੈ ਬਰਫ਼ ਲੈ ਕੇ ਜਾਣੀ ਆ, ਪਿੰਡ ਡੇਗੇਗਾ ਆਪਦੇ।
ਮੈਂ ਬਰਫ ਲੈ ਕੇ ਆਈ।
ਲੈ ਦੇਖ ਪਾਣੀ ਕਿੰਨਾ ਬਾਈ ਨਾ ਗਲੇਸ਼ੀਅਰ ਦੇ ਵਿੱਚ ਪਿੰਗ ਮਿਲ ਰਿਹਾ, ਪੀ ਕੇ ਦੇਖਦੇ ਆਪਾਂ। ਲੈ ਵੀ ਹੂੰ ਕਿਆ ਸਵਾਦ ਆ ਯਾਰ। ਚਲੋ ਵਾਹ ਵਾਹ। ਲੈ ਵੀ ਆ ਲਾਗੇ ਵੀਡੀਓ ਬਣਾਉਣਾ ਬਣਾਈ ਅਸੀਂ ਵੀ, ਇਹੋ ਜਿਹੀ ਗੱਲ ਨਹੀਂ ਕਿਉਂਕਿ ਬਾਈ ਚੱਲ ਪਏ ਜੀ।
ਆ ਲਓ ਜੀ।
ਲਓ ਜੀ ਦੇਖ ਸਕਦੇ ਇਹ ਵੀ ਇਹ ਵੀ ਲਾਗੇ ਅਸੀਂ ਵੀ ਵੀਡੀਓ ਬਣਾਈ ਆ ਬਾਈ। ਇੱਥੋਂ ਗਲੇਸ਼ੀਅਰ ਪਿੰਗ ਪਿੰਗ ਕੇ ਨਾ ਬਹੁਤ ਦੇਖ ਸਕਦੇ ਹੋ ਕਿੰਨਾ ਜਾ ਰਿਹਾ ਥੱਲੇ ਨੂੰ।
ਥੱਲੇ ਬੱਦਲ ਦੇਖੋ ਥੱਲੇ ਆ, ਹੁਣ ਆਪਾਂ ਬੱਦਲਾਂ ਤੋਂ ਉੱਪਰ ਆ ਗਏ।
ਹਾਂ ਬੱਦਲਾਂ ਦੇ ਉੱਪਰ ਫਿਰਦੇ ਆ ਇਸ ਟਾਈਮ, ਦੇਖ ਸਕਦੇ ਹੋ ਨੀਚੇ ਬੱਦਲ ਨੇ। ਚਲੋ ਹਰਦੇਵ ਕਿਆ ਹਾਲ ਨੇ ਬਾਈ?
ਚਲੋ ਜੀ, ਵਧੀਆ ਵਧੀਆ ਵੀਰ ਜੀ।
ਵਧੀਆ ਆ ਗਿਆ ਫਿਰ ਹੈਂ।
ਹਾਂਜੀ
ਚੱਲ ਬਾਈ ਉਤਰੀ ਆਪਾਂ ਬਈ। ਦੋਸਤੋ ਜੇ ਆਪਾਂ ਰਾਸਤੇ ਦੀ ਗੱਲਬਾਤ ਕਰੀਏ, ਜੇ ਆਪਾਂ ਆਈਏ ਧੁੱਪ ਦੇ ਵਿੱਚ ਨਾ, ਫੇਰ ਤਾਂ ਰਾਤ ਸੁੱਕਾ ਹੁੰਦਾ, ਬੰਦਾ ਭੱਜਿਆ ਜਾਂਦਾ। ਹੁਣ ਨਾ ਆਹ ਹੋ ਗਿਆ ਗਾਰਾ, ਗਾਰੇ ਕਰਕੇ ਮੈਨੂੰ ਲੱਗਦਾ ਵੀ ਸਾਨੂੰ ਲਗਭਗ ਅੱਧਾ ਘੰਟਾ ਵੱਧ ਲੱਗੂਗਾ। ਹਾਂ ਅੱਧਾ ਘੰਟਾ ਐਕਸਟਰਾ ਲੱਗ ਜੂਗਾ, ਨਹੀਂ ਤਾਂ ਹੁਣ ਨੂੰ ਅਸੀਂ ਬਾਈ ਜੀ ਬਹੁਤ ਦੂਰ ਚਲੇ ਜਾਣਾ ਸੀਗਾ। ਦੇਖ ਸਕਦੇ ਹੋ ਜੀ। ਚਲੋ ਬਾਕੀ ਫਿਰ ਵੀ ਦੇਖਾਂਗੇ ਵੀ ਕਿੰਨਾ ਟਾਈਮ ਲੱਗੂ। ਕਾਫੀ ਦੂਰ ਆ ਗਿਆ ਸੀ ਤੇ ਹਰਦੇਵ ਬਾਈ ਮੇਰਾ ਵੱਡਾ ਵੀਰ ਨਾਲ ਹੀ ਹੈਗਾ।
ਨਾਲ ਹੀ ਹੈ, ਨਾਲ ਨਾਲ। ਹੁਣ ਸੈੱਟ ਹੈ ਸਮਾਂ, ਕੋਈ ਪਰਵਾਹ ਨਹੀਂ, ਚਾਹੇ ਜਾ ਕੇ ਥੱਲੇ ਸਟਾਪ ਕਰ ਦੇ, ਕੋਈ ਚੱਕਰ ਨਹੀਂ ਹੈਗਾ।
ਹਾਂ ਹੁਣ ਸੈੱਟ ਆ, ਕੋਈ ਚੱਕਰ ਨਹੀਂ।
ਹਾਂ
ਚੱਲ ਬਾਈ ਚਲੋ ਅੱਗੇ ਚੱਲਦੇ ਆ ਬਾਈ, ਥੋੜੀ ਰਹਿ ਗਈ। ਲੈ ਵੀ ਆਹ ਰਸਤਾ ਹੋਇਆ ਪਿਆ ਹੁਣ ਫਿਲਹਾਲ, ਤਾਂ ਜਿਉਂ ਜਿਉਂ ਅੱਗੇ ਜਾ ਕੇ ਮੌਸਮ ਸਾਫ਼ ਹੋਊਗਾ ਇਹੀ ਰਸਤਾ ਵਧੀਆ ਬਣ ਜੂਗਾ ਹਨਾ। ਹੁਣ ਥੋੜਾ ਜਿਹਾ ਨਾ ਇੱਕ ਤਾਂ ਚਹਿਲ ਪਹਿਲ ਜ਼ਿਆਦਾ ਆ ਗਈ, ਉੱਪਰ ਦੀ ਪੈ ਗਿਆ ਮੀਂਹ, ਉਹ ਮੀਂਹ ਨੇ ਬਈ ਰਸਤਾ ਏਦਾਂ ਕਰਕੇ ਗਾਰ ਜੀ ਬਣਾਤੀ ਤੇ ਤਿਲਕਣ ਹੋ ਗਈ ਥੋੜੀ ਜਿਹੀ। ਮੈਂ ਤੁਹਾਨੂੰ ਉੱਪਰ ਵੀ ਦਿਖਾਇਆ ਸੀ ਥੋੜਾ, ਇੱਥੇ ਥੋੜਾ ਜਿਹਾ ਜ਼ਿਆਦਾ ਹੈਗਾ, ਦੇਖ ਸਕਦੇ ਹੋ। ਚਲੋ ਚੱਲਦੇ ਆਂਗੇ ਆਪਾਂ ਲਗਭਗ ਦੋ ਢਾਈ ਕਿਲੋਮੀਟਰ ਪਾਰ ਕਰ ਲਿਆ। ਚਲੋ ਬਈ ਮਿੱਤਰ, ਲੈ ਮਿੱਤਰੋ, ਨੀਚੇ ਨਾ ਗੋਬਿੰਦ ਧਾਮ ਦਿਸਣਾ ਸ਼ੁਰੂ ਹੋ ਗਿਆ, ਯਾਨੀ ਕਿ ਥੋੜੀ ਰਹਿ ਗਿਆ। ਲਗਭਗ ਅਸੀਂ ਢਾਈ ਤਿੰਨ ਕਿਲੋਮੀਟਰ ਆ ਗਏ। ਆ ਕੋਈ ਮੇਰਾ ਵੀਰ ਨਾ ਜਲਾਲ ਬਠਿੰਡੇ ਤੋਂ ਆਇਆ, ਦੇਖ ਸਕਦੇ ਇੱਥੇ ਲਿਖ ਕੇ ਗਿਆ। ਜਿਹੜੇ ਮੇਰੇ ਵੀਰ ਨੇ ਲਿਖਿਆ ਬਈ ਪਹੁੰਚਾਓ ਤੱਕ ਤੇ ਕਮੈਂਟ ਕਰੇ। ਲੈ ਦੇਖ ਸਕਦੇ ਹੋ ਬਈ ਗੋਬਿੰਦ ਧਾਮ ਉਹ ਲੱਗ ਗਿਆ ਦਿਖਣ, ਸਟਾਰਟ ਹੋ ਗਿਆ। ਅਸੀਂ ਢਾਈ ਕਿਲੋਮੀਟਰ ਪੂਰਾ ਕਰ ਲਿਆ, ਲਗਭਗ ਤਿੰਨ ਜਾਂ ਫਿਰ ਸਾਢੇ ਤਿੰਨ ਇੰਨਾ ਕੁ ਰਹਿ ਗਿਆ, ਇਹ ਵੀ ਜਲਦੀ ਕੰਪਲੀਟ ਕਰ ਲਾਂਗੇ। ਧੰਨਵਾਦ ਜੀ, ਚੱਲੇ ਹੋਏਗੇ। ਮੀਂਹ ਹਟ ਗਿਆ, ਹੁਣ ਆਪਾਂ ਰੇਨਕੋਟ ਕੱਢਦੇ ਹਾਂ ਕਿਤੇ ਨਾ ਕਿਤੇ ਖੜ ਕੇ, ਹਨਾ। ਚਲੋ ਮਿੱਤਰ, ਲੈ ਵੀ ਦੋ ਘੰਟੇ ਬਾਅਦ ਅਸੀਂ ਪਹਿਲਾ ਸਟਾਪ ਕਰਿਆ, ਉਹ ਵੀ ਸਾਡੇ ਬੰਦੇ ਪਿੱਛੇ ਰਹਿ ਗਏ ਤਾਂ ਕਰਨਾ ਪੈ ਗਿਆ।
ਹੂੰ ਤਾਂ ਕਰਨਾ ਪੈ ਗਿਆ, ਨਹੀਂ ਤਾਂ ਨਾਨ ਸਟਾਪ ਸੀਗਾ।
ਦੋ ਘੰਟੇ ਬਾਅਦ ਨਾ, ਦੋ ਘੰਟੇ ਬਾਅਦ ਬਾਈ ਜੀ ਪਹਿਲਾ ਸਟਾਪ ਆ ਸਾਡਾ ਇਹ।
ਹਾਂ, ਦੋ ਘੰਟੇ ਇਹ ਤੋਂ ਕਿਲੋਮੀਟਰ ਆਏਗਾ ਮੇਰੇ ਹਿਸਾਬ ਚ।
ਕਿਲੋਮੀਟਰ ਹੱਦ ਦੋ ਕਿਲੋਮੀਟਰ, ਹੱਦ ਦੋ ਕਿਲੋਮੀਟਰ ਆ ਨਾ।
ਹੂੰ
ਉਹ ਵੀ ਸਾਡੇ ਬੰਦੇ ਪਿੱਛੇ ਰਹਿ ਗਏ ਤਾਂ ਸਾਨੂੰ ਰੁਕਣਾ ਪੈ ਗਿਆ, ਨਹੀਂ ਅਸੀਂ ਰੁਕਦੇ ਨਹੀਂ ਹੈਗੇ ਸੀਗੇ।
ਰੁਕਦੇ ਰੱਖਦੇ ਨਹੀਂ ਸੀਗੇ ਜੀ,
ਰੁਕਣ ਵੇਲੇ ਅਸੀਂ ਰੁਕਣ ਵਾਲੇ ਨਹੀਂ ਹੈਗੇ ਆ।
ਕੋਸ਼ਿਸ਼ ਸੀ ਕਿ ਗੋਬਿੰਦ ਘਾਟ ਪਹੁੰਚੀਏ ਹੁਣ।
ਹਾਂ, ਦੇਖਦੇ ਆ ਵੀ ਸਾਡੇ ਬੰਦੇ ਹਾਲੇ ਤੱਕ ਆਏ ਹੀ ਨਹੀਂ ਹੈਗੇ।
ਰਸਤਾ ਖਤਰਨਾਕ ਥੋੜਾ ਜਿਹਾ ਬਰਸਾਤ ਕਰਕੇ ਹੋਇਆ ਹੋਇਆ।
ਰਸਤਾ ਵੀ ਖਤਰਨਾਕ ਆ ਨਾ, ਅੱਜ ਨਾ ਗਿੱਲਾ ਹੋ ਗਿਆ, ਗਾਰਾ ਹੋ ਗਿਆ ਬਈ। ਜਦੋਂ ਸੁੱਕਾ ਹੁੰਦਾ ਉਦੋਂ ਕੋਈ ਦਿੱਕਤ ਨਹੀਂ ਹੁੰਦੀ। ਦੇਖ ਸਕਦੇ ਵੀ ਪਹਾੜ ਜਮਾਂ ਓਲ 'ਚ ਬੈਠੇ ਆ ਪਹਾੜ ਦੀ 'ਚ। ਦੇਖੋ ਮਿੱਤਰੋ, ਚਲੋ ਆਉਣ ਦੇ ਉਹਨੂੰ, ਫਿਰ ਆਪਾਂ ਚੱਲਦੇ ਹਾਂ ਅੱਗੇ। ਲੈ ਵੀ ਮਿੱਤਰੋ, ਦੋ ਕੁ ਮਿੰਟ ਰੁਕ ਕੇ ਪਾਣੀ ਪੀਣ ਤੋਂ ਬਾਅਦ ਫੇਰ ਦੁਬਾਰੇ ਚਾਲੇ ਪਾਤੇ। ਦੇਖ ਸਕਦੇ ਹੋ ਨਾ ਮਾਹੌਲ, ਥੱਕ ਜਾਂਦਾ ਬੰਦਾ, ਪਰ ਆਉਂਦੇ ਹੋਏ ਬਾਈ ਦੁੱਗਣੀ ਸਪੀਡ ਨਾਲ ਆਉਂਦਾ ਬੰਦਾ। ਦੋ ਕੁ ਕਿਲੋਮੀਟਰ ਰਹਿ ਗਿਆ, ਅੱਧੇ ਘੰਟੇ 'ਚ ਕੱਢ ਦਾਂਗੇ। ਦੇਖਦੇ ਆਂ ਵੀ ਕੀ ਬਣਦਾ ਹੈਗਾ, ਬਾਕੀ ਮੌਕਾ ਦੱਸੂ ਬਾਈ। ਚਲੋ ਬਈ ਆ ਜਾਓ। ਲੈ ਵੀ ਮਿੱਤਰੋ, ਲਗਭਗ ਅਸੀਂ ਪੰਜ ਕਿਲੋਮੀਟਰ ਤੈਅ ਕਰ ਲਿਆ। ਦੇਖ ਸਕਦੇ ਹੋ ਰਾਸਤਾ ਨਾ ਥੋੜ੍ਹਾ ਜਿਹਾ ਖਰਾਬ ਸੀਗਾ, ਨਹੀਂ ਤਾਂ ਅਸੀਂ ਅੱਧਾ ਪੌਣਾ ਘੰਟਾ ਪਹਿਲਾਂ ਹੀ ਪਹੁੰਚੇ ਹੁੰਦੇ ਹੁਣ ਨੂੰ। ਫਿਰ ਆਹ ਤਿਲਕਣ ਰਸਤਾ ਨਾ, ਤਾਂ ਕਰਕੇ ਬਈ ਥੋੜ੍ਹਾ ਟਾਈਮ ਲੱਗ। ਆਹ ਦੇਖ ਸਕਦੇ ਹੋ ਬਈ ਇਹ ਜਿਹੜਾ ਰਸਤਾ ਐਂ ਬਣਦਾ, ਮਜ਼ਦੂਰ ਕੰਮ ਕਰਨ ਲੱਗੇ ਪਏ ਨੇ, ਤੁਹਾਨੂੰ ਦਿਖਾਉਂਦੇ ਆ ਅੱਗੇ ਜਾ ਕੇ। ਦੇਖੋ ਪਹਾੜ ਤਰਾਸ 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 ਤਰਾਸ, ਪਤਾ ਨਹੀਂ ਕਿਵੇਂ ਕਰਦੇ ਨੇ ਇਹਨਾਂ ਨੂੰ ਹਿਸਾਬ ਆ ਬਈ ਵੱਧ ਨਾ। ਦੇਖੋ ਚੌੜਾ ਕਰ ਰਹੇ ਨੇ ਰੋਡ, ਦਿਖਾਉਣਾ ਅੱਗੇ ਜਾ ਕੇ ਨੇੜਿਓਂ। ਲੈ ਵੀ ਦੇਖੋ ਇੱਦਾਂ ਧਾਗਾ ਲਾ ਕੇ, ਉਹਨਾਂ ਮਿਸਤਰੀ ਧਾਗਾ ਲਾਈ ਕਰਦੇ ਨੇ, ਉਵੇਂ ਧਾਗਾ ਲਾ ਕੇ ਬਈ ਕਰ ਰਹੇ ਨੇ ਨਾ ਇੱਦਾਂ। ਢਲਾਣ ਉਧਰ ਨੂੰ ਆ ਜਾਵੇ। ਦੇਖੋ ਚੱਲ ਅੱਗੇ ਚੱਲਦੇ ਹਾਂ।
ਲੈ ਵੀ ਮੇਰੇ ਵੀਰੋ, ਹਾਥੀ ਲੰਘ ਗਿਆ, ਪੂੰਛ ਰਹਿ ਗਈ ਹੈਂ ਜਮੀ।
ਤੰਗ ਪੂਸੀ ਕਰਦੀ ਹੁੰਦੀ ਆ।
ਹਾਂ ਬਾਈ, ਪੂੰਛ ਰਹਿ ਗਈ ਬਸ। ਉਹ ਆ ਗਿਆ ਝਰਨਾ ਜਿਹੜਾ ਤੁਹਾਨੂੰ ਸਵੇਰੇ ਦਿਖਾਇਆ ਸੀ ਬਈ ਕੱਲ੍ਹ ਵਾਲੇ ਬਲੌਗ ਦੇ ਵਿੱਚ। ਘੋੜੇ ਦੇਖੋ ਕਿੱਥੇ ਚੱਲਦੇ ਨੇ ਨਾ, ਜਮੀ ਸਾਈਡ ਤੇ।
ਡਰ ਲੱਗਦਾ ਸਾਈਡ ਤੇ ਜਾਂਦੇ ਨੇ।
ਹਾਂ ਸਹੀ ਗੱਲ ਆ, ਜੇ ਜਿਹੜਾ ਉੱਪਰ ਬੈਠਾ ਹੁੰਦਾ ਬੰਦਾ ਉਹ ਤਾਂ ਜਾਨ ਨਿਕਲਿਆ ਵੀ ਇਹ ਕਿੱਧਰ ਜਾਈ ਜਾਂਦਾ।
ਮੈਂ ਉਹਨੂੰ ਕਿਹਾ ਕਰਾਂ ਕਿ ਸਾਈਡ ਤੇ ਕਰ ਲੈ ਇਹਨੂੰ, ਅੰਦਰ ਨੂੰ ਕਰ ਯਾਰ, ਕਿ ਕਿਤੇ ਥੱਲੇ ਨਾ ਲੈ ਜੀ।
ਅੱਛਾ ਉਹ ਬਾਹਰ ਨੂੰ ਤੋਰਦਾ ਸੀਗਾ,
ਉਹ ਉਹ ਬਾਹਰ ਲੰਘ ਜਾ ਕਰ ਕੋਲ। ਮੈਂ ਕਿਹਾ ਯਾਰ
ਘੋੜੇ ਨੂੰ ਤਾਂ ਆਦਤ ਆ ਨਾ। ਲੈ ਮਿੱਤਰੋ ਪਾਣੀ ਪੀਣੇ ਆਪਾਂ ਇੱਥੇ ਨਾ, ਫਿਰ ਜਾਵਾਂਗੇ ਆਪਾਂ ਅੱਗੇ ਨੂੰ।
ਭਾਈ ਅੱਗੇ ਪੀਵਾਂਗੇ।
ਅੱਗੇ ਪੀਣਾਗਾ ਮੈਂ ਕਹਿੰਦਾ ਕੁੱਟ ਕੁੱਟ ਭਰ ਲਾ ਯਾਰ, ਝਰਨੇ ਦਾ ਪਾਣੀ ਹੈਗਾ। ਲੈ ਵੀ ਚੱਲਦਾ ਕਿ ਮੈਂ ਘੁੱਟ ਪਾਣੀ ਦੀ ਪੀ ਕਰੋ। ਚਲੋ ਲੈ ਮੇਰੇ ਵੀਰ ਪਾਣੀ ਪੀ ਲਿਆ ਤੇ ਖੁਸ਼ੀ ਦੀ ਗੱਲ ਇਹ ਹੈ ਵੀ ਉਹ ਰਹਿ ਗਿਆ ਬਸ, ਆਹ ਲਾਸਟ ਆ। ਕਿਉਂ ਹਰਦੇਵ ਖੁਸ਼ੀ ਹੋਈ ਬਈ ਬਹੁਤ ਜ਼ਿਆਦਾ?
ਬਹੁਤ ਜ਼ਿਆਦਾ
ਪਾਣੀ ਦੇਖ, ਪਾਣੀ ਦੇਖ ਸਕਦੇ ਹੋ ਕਿੰਨਾ ਸਾਫ਼ ਹੈਗਾ।
ਯੈਸ,
ਯੈਸ। ਲੈ ਬਈ ਕੁੱਬ ਪੈ ਗਿਆ ਢੂਹੀ ਦੇ ਵਿੱਚ ਬਈ। ਚੜਾਈ ਨਾ ਪਿੱਛੇ ਨੂੰ ਉਹ ਕਰਦੇ ਐਂ ਕਰਕੇ ਕਰਨਾ ਪੈਂਦਾ ਗਾ, ਕਿਉਂਕਿ ਬਈ ਦੇਖ ਜਮੀ ਖੜਮੀ ਚੜਾਈ ਹੈਗੀ, ਪਿੱਛੇ ਨੂੰ ਆਪਦੇ ਆਪ ਨੂੰ ਉਹ ਕਰਨਾ ਪੈਂਦਾ, ਰੋਕਣਾ ਪੈਂਦਾ ਆਪਦੇ ਆਪ ਨੂੰ, ਇਹ ਜੀ ਚੜਾਈ ਹੈਗੀ।
ਬ੍ਰੇਕਾਂ ਨਹੀਂ ਲੱਗਦੀਆਂ ਹੈ।
ਹਾਂ ਬ੍ਰੇਕਾਂ ਲਾਉਣੀਆਂ ਪੈਂਦੀਆਂ ਨੇ, ਸਾਡੀਆਂ ਡਿਸਕ ਬ੍ਰੇਕਾਂ ਵੀ ਗਰਮ ਹੋ ਗਈਆਂ। ਦੇਖ ਸਕਦੇ। ਚਲੋ
ਉਹ ਆਹ ਦੇਖ ਸਕਦੇ ਹੋ ਤੁਸੀਂ ਡਿਸਕ ਬ੍ਰੇਕਾਂ ਦਾ ਹਾਲ, ਆਹ ਦੇਖ ਲਓ, ਇਹ ਡਿਸਕ ਬ੍ਰੇਕਾਂ ਦੇ ਹਾਲ ਹੈ
ਲੈ ਆਹ ਦੇਖੋ ਬਾਈ ਹਾਲ ਦੇਖ ਲਓ ਬਾਈ, ਇਹ ਦੇਖੋ ਬਾਈ, ਇਹ ਹਾਲ ਆ, ਇਹ ਹਾਲ ਆ, ਬੁਰਾ ਹਾਲ ਹੋ ਗਿਆ ਬਾਈ, ਗਾਰਾ ਬਾਹਲਾ ਜ਼ਿਆਦਾ ਆ,
ਇਹਦਾ ਇਹਨਾਂ ਬ੍ਰੇਕਾਂ ਦਾ ਦੱਬ ਕੇ। ਇੱਧਰ ਦੇਖ ਲਓ, ਇੱਧਰ ਦੇਖ ਲਓ, ਆਹ ਦੇਖੋ ਭੈਣ ਆਉਂਦੀ ਹੈਗੀ, ਉਹਦਾ ਹਾਲ ਦੇਖ ਲਓ ਕੀ ਹੈਗਾ।
ਸਾਰਾ ਦਾ ਬੁਰਾ ਹਾਲ ਹੀ ਹੈਗਾ।
ਬਹੁਤ ਔਖਾ ਚੜਨਾ, ਚੜਨਾ ਔਖਾ, ਉਤਰਨਾ ਉਦੋਂ ਵੀ ਔਖਾ ਹੈਗਾ।
ਚਲੋ ਚੱਲਦੇ ਆਂਗੇ ਆਪਾਂ ਹੁਣ। ਹੂੰ ਉੱਧਰ ਨਹੀਂ ਅੱਜ ਔਖਾ ਹੋਇਆ ਯਾਰ, ਜੇ ਗਿੱਲਾ ਨਾ ਹੁੰਦਾ ਫੇਰ ਕੋਈ ਔਖਾ ਨਹੀਂ ਸੀਗਾ, ਬਰਸਾਤ ਕਰਕੇ ਆ।
ਬਰਸਾਤ ਕਰਕੇ
ਜਿਹੜਾ ਮੇਰਾ ਵੀਰ ਸੁੱਕੇ ਚ ਆਊਗਾ ਉਹਨੂੰ ਕੋਈ ਔਖਾ ਨਹੀਂਗਾ ਬਾਈ, ਉਹ ਭੱਜਿਆ ਆਊਗਾ ਗੋਲੀ ਵਾਂਗੂ। ਚੱਲ ਬਈ ਮਿੱਤਰ ਚੱਲੀ ਅੱਗੇ। ਲੈ ਵੀ ਮਿੱਤਰੋ ਢਾਈ ਵੱਜ ਗਏ ਪੂਰੇ, ਪੂਰੇ ਢਾਈ ਵੱਜ ਗਏ। ਸਵਾ ਗਿਆਰਾਂ ਵਜੇ ਤੁਰੇ ਸੀ ਅਸੀਂ ਗੋਬਿੰਦ ਧਾਮ ਤੋਂ, ਦੇਖ ਸਕਦੇ ਹੋਗੇ ਇੱਥੋਂ, ਤੇ ਢਾਈ ਵਜੇ ਪਹੁੰਚ ਗਏ। ਜੇ ਦੇਖਿਆ ਜਾਵੇ ਤਾਂ ਸਵਾ ਤਿੰਨ ਘੰਟੇ ਲੱਗ ਗਿਆ ਨਾ ਹਰਦੇਵ,
ਹਾਂ ਸਵਾ ਤਿੰਨ ਘੰਟੇ।
ਸਵਾ ਤਿੰਨ ਘੰਟੇ ਲੱਗ ਗਏ। ਇਹ ਵੀ ਸਵਾ ਤਿੰਨ ਘੰਟੇ ਲੱਗ ਗਏ, ਦੇਖ ਸਕਦੇ। ਜਾਣ ਵੇਲੇ ਸਾਢੇ ਚਾਰ ਘੰਟੇ, ਸਾਢੇ ਚਾਰ ਦੀ ਕਿ ਚਾਰ ਤੀਗਾ, ਸਾਢੇ ਚਾਰ ਦੀ ਸਾਨੂੰ ਤਾਂ ਸਾਢੇ ਕੁ ਚਾਰ ਘੰਟੇ ਲੱਗੇ ਸੀ ਬਾਈ ਜਾਂਦੇ ਜਾਂਦੇ, ਤੇ ਆਉਣ ਵੇਲੇ ਆ ਗਏ ਅਸੀਂ।
YouTube ਤੇ ਆ?
ਹਾਂਜੀ ਇੱਲਤੀ ਲਾਣਾ ਧੂਰੀ।
ਕਿਹੜਾ ਚੈਨਲ ਆ? ਲਾਓ ਫਿਰ ਆਪਣੀ ਵੀਡੀਓ।
ਹਾਂ ਢਾਈ ਘੰਟੇ ਜਾ ਕੇ ਆਪਾਂ ਹੁਣ।
ਹਾਂ,
ਇਹ ਵੀ ਓਏ ਬਾਈ, ਓਏ ਬਾਈ ਲੈ ਓ ਬਾਈ ਕਹਿੰਦਾ ਮੇਰੀ ਵੀਡੀਓ ਬਣਾ ਬਣ ਗਈ ਤੇਰੀ ਵੀਡੀਓ ਡਿੱਗਦੇ ਦੀ ਹੁਣ।
ਆਹ ਕੰਮ ਹੁੰਦਾ ਬਈ ਇੱਥੇ ਬਾਰਿਸ਼ ਆ, ਬਾਰਿਸ਼ ਕਰਕੇ ਆਹ ਕੰਮ ਹੁੰਦਾ।
ਆਹ ਆਹ ਕੰਮ ਹੁੰਦਾ ਰੇ ਬਾਰਿਸ਼ ਕਰਕੇ ਹੋਇਆ ਪਿਆ ਜ਼ਿਆਦੇ। ਨਹੀਂ ਆਪਾਂ ਦੋ ਘੰਟੇ ਤੇ ਆਰਾਮ ਨਾਲ ਥੱਲੇ ਆ ਜਾਂਦੇ।
ਹਾਂ,
ਜਿਹੜੀ ਆ ਨਾ ਆਹ ਹੋਈ ਪਈ ਹੈਗੀ, ਤਿਲਕਣ ਹੋਈ ਪਈ ਆ।
ਬਾਰਿਸ਼ ਹੀ ਬਹੁਤ ਪਈ ਇਸ ਵਾਰ।
ਕਿੱਥੋਂ ਆਇਆ ਬ੍ਰਦਰ?
ਮੈਂ ਵੀਰੇ ਤਰਨ ਤਾਰਨ ਤੋਂ ਆਇਆ।
ਲੈ ਵੀ ਤਰਨ ਤਾਰਨ ਵਾਲੇ ਭਾਊ ਨੇ। ਹੈਂ ਆ ਭਾਊ ਨੇ ਲੈ ਮਿੱਤਰੋ, ਚਲੋ ਠੀਕ ਆ ਬਾਈ ਜੀ, ਧੰਨਵਾਦ ਕਰਦੇ ਆਂਗੇ।
ਹਾਂਜੀ ਭਾਊ, ਹਾਂਜੀ।
ਜਿਹੜੇ ਜਿਹੜੇ ਮੇਰੇ ਵੀਰਾਂ ਨੇ ਬਲੌਗ ਦੇਖਿਆ, ਕਮੈਂਟ ਜ਼ਰੂਰ ਕਰ ਦਿਓ ਤੇ ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖ ਦਿਓ ਹਨਾ। ਦੇਖ ਸਕਦੇ ਹੋ ਨਾ, ਇੱਥੋਂ ਉੱਥੋਂ ਝਰਨਾ ਆ ਕੇ ਇੱਧਰ ਪਾਣੀ ਆ ਗਿਆ, ਅਲਕਨੰਦਾ ਬਣ ਗਈ। ਹਾਂ, ਧੂਰੀ ਇਲਤੀ ਲਾਣਾ ਧੂਰੀ।
ਕੀ ਲਾਣਾ?
ਹਾਂ ਹਾਂ, ਲਓ ਜੀ, ਕਰ ਲਿਓ ਸਬਸਕ੍ਰਾਈਬ, ਫੋਲੋ ਤੇ ਲਾਈਕ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ ਚਾਰ ਪੰਜ ਬੰਦਿਆਂ ਨੂੰ ਹਨਾ, ਜਿਹੜੇ ਜਿਹੜੇ ਮੇਰੇ ਵੀਰ ਗੁਰੂ ਨੂੰ ਪਿਆਰ ਕਰਨ ਵਾਲੇ ਨੇ ਨਾ, ਗੁਰੂ ਦਾ ਧਾਮ ਦੇਖਿਆ ਜਿਨ੍ਹਾਂ ਨੇ।
ਕੀ ਲਾਣਾ?
ਭਾਈ ਮੇਰੇ ਪੇਜ ਨੂੰ ਵੀ ਕਰਿਓ ਯਾਰ।
ਹਾਂ, ਤੇ ਹਰਦੇਵ ਪੇਂਡੂ ਸੋਚ ਦੇ ਤੇ ਹਾਂ, ਤੇ ਇਹਦਾ ਵੀ ਬਲੌਗ ਦੇਖਿਓ ਵੀਰ ਦਾ ਨਾ, ਵੀਰ ਨੇ ਵੀ ਬਣਾਇਆ ਹੈਗਾ।
ਸੋਚ ਨੂੰ ਵੀ, ਹਾਂ, ਫੇਸਬੁੱਕ ਪੇਜ ਤੇ।
ਚਲੋ ਠੀਕ ਹੈ ਜੀ, ਵਾਹਿਗੁਰੂ। ਹੁਣ ਤੁਹਾਨੂੰ ਆਪਾਂ ਦੱਸਾਂਗੇ ਜੀ ਤੇ ਗੋਬਿੰਦ ਧਾਮ ਤੋਂ ਗੋਬਿੰਦ ਘਾਟ ਦਾ ਕਿੰਨਾ ਸਫ਼ਰ ਹੈ ਕੱਲ੍ਹ ਵਾਲੇ ਬਲੌਗ ਦੇ ਵਿੱਚ ਹਨਾ, ਕਿਉਂਕਿ ਆਉਂਦੇ ਆਉਂਦੇ ਤਾਂ ਸਾਨੂੰ ਲੱਗ ਜੇਗੇ ਦਸ ਘੰਟੇ, ਕਿਉਂਕਿ ਆ ਬੰਦਾ ਸਾਡਾ ਬਿਮਾਰ ਹੋ ਗਿਆ ਸੀ। ਤੇ ਉੱਤਰ ਆਪਾਂ ਕਿੰਨੇ ਟਾਈਮ 'ਚ ਜਾਵਾਂ, ਕਿਉਂਕਿ ਬਾਈ ਜੀ ਅੱਧੋ ਅੱਧ ਦਾ ਫਰਕ ਪੈਂਦਾ ਹੁੰਦਾ ਹਨਾ, ਉਹ ਦੱਸਾਂਗੇ ਆਪਾਂ ਤੁਹਾਨੂੰ ਕੱਲ੍ਹ ਵਾਲੇ ਬਲੌਗ ਦੇ ਵਿੱਚ, ਦੇਖਦੇ ਰਹੋ ਮਿੱਤਰੋ। ਵਾਹਿਗੁਰੂ।